ਹਾਂਜੀ, ਹਾਂਜੀ ਮਹਾਰਾਜ, ਕੀ ਹਾਲ ਚਾਲ, ਠੀਕ ਠਾਕ ਹੋ? ਆਹ ਬਲਰਾਜ ਸਿੰਘ ਸਾਡਾ ਮਿੱਤਰ ਆ ਇੱਕ, ਜਿਹੜਾ ਸਵਿਟਜ਼ਰਲੈਂਡ 'ਚ ਰਹਿੰਦਾ, ਉਹ ਪੰਜਾਬ ਨੂੰ ਬੜਾ ਮਿਸ ਕਰਦਾ। ਅੱਜ ਅਸੀਂ ਜਾ ਰਹੇ ਸੀ ਕੁਫਰੀ, ਹਿਮਾਚਲ ਪ੍ਰਦੇਸ਼ 'ਚ, ਤੇ ਅਸੀਂ ਕਿਹਾ ਉਹਨੂੰ ਪੰਜਾਬ ਦਾ ਥੋੜ੍ਹਾ ਜਿਹਾ ਮਾਹੌਲ ਜਿਹੜਾ ਆ, ਪੰਜਾਬ ਵੀ ਬਹੁਤ ਤਰੱਕੀ ਕਰ ਗਿਆ। ਸੇਮ ਇਦਾਂ ਦੇ ਰੋਡ ਹੀ ਯੂਰਪ ਦੇ ਵਿੱਚ ਆ, ਆਪਾਂ ਅੱਗੇ ਦੇਖੇ ਆ ਉੱਥੇ, ਤੁਹਾਨੂੰ ਸਾਰਿਆਂ ਨੂੰ ਵੀਡੀਓ ਉੱਥੋਂ ਦੀਆਂ ਪਾਉਂਦੇ ਰਹੀਦਾ ਆ। ਅਸੀਂ ਇੱਕ ਚੈਨਲ ਬਣਾਇਆ ਆ 13 ਲਾਸਟ ਰਾਈਡ। ਜੇ ਸਾਡੀਆਂ ਸਾਰੀਆਂ ਟੋਟਲ ਵੀਡੀਓ ਤੁਸੀਂ ਦੇਖਣੀਆਂ ਆ, ਅਸੀਂ ਥੋੜ੍ਹੇ ਕੁ ਦਿਨਾਂ ਦੇ ਵਿੱਚ ਯੂਰਪ ਦਾ ਵੀ ਇੱਕ ਟੂਰ ਕਰ ਰਹੇ ਆ, ਜਿਸ ਦੇ ਵਿੱਚ ਤੁਰਕੀ ਔਰ ਦੁਬਈ, ਨੀਦਰਲੈਂਡ, ਸਵਿਟਜ਼ਰਲੈਂਡ, ਜਰਮਨ, ਇਹ ਕੰਟਰੀਆਂ ਦੇ ਜਿਹੜਾ ਤੁਹਾਨੂੰ ਦੱਸਾਂਗੇ, ਜਾਣਕਾਰੀ ਦੇਵਾਂਗੇ ਕੁਛ। ਏਅਰਪੋਰਟ ਦੇ ਉੱਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਆਪਾਂ ਧਿਆਨ ਰੱਖਣਾ ਆ, ਕਿੱਦਾਂ ਆਪਾਂ ਆਪਦੀ ਫਲਾਈਟ ਦਾ ਜਿਹੜਾ ਸਟੇਟਸ ਚੈੱਕ ਕਰ ਸਕਦੇ ਹਾਂ, ਜਿਹੜਾ ਆਪਾਂ ਨੂੰ। ਅੱਜ ਆਪਾਂ ਜਾ ਰਹੇ ਹਾਂ ਕੁਫਰੀ, ਅੱਗੇ ਗੁਰਦੁਆਰਾ ਟਿੱਬੀ ਸਾਹਿਬ ਆਉਣਾ, ਉਹਦਾ ਵੀ ਆਪਾਂ ਇਤਿਹਾਸ ਦੇਖਾਂਗੇ, ਨਤਮਸਤਕ ਵੀ ਹੋਵਾਂਗੇ ਉੱਥੇ। ਤੇ ਉੱਥੇ ਲੱਸੀ ਦਾ ਲੰਗਰ ਵੀ ਚੱਲਦਾ ਰਹਿੰਦਾ ਆ। ਉਹ ਤੋਂ ਅੱਗੇ ਚੰਡੀਗੜ੍ਹ ਦੇ ਵਿੱਚ ਗੁਰਦੁਆਰਾ ਨਾਢਾ ਸਾਹਿਬ ਆ, ਉਹਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਉਸ ਤੋਂ ਬਾਅਦ ਆਪਾਂ ਕੁਫਰੀ ਨੂੰ ਜਾਵਾਂਗੇ, ਕਿੱਦਾਂ ਦੀਆਂ ਸੜਕਾਂ ਆ, ਆਪਣਾ ਦੇਸ਼ ਕਿੰਨਾ ਕੁ ਤਰੱਕੀ ਵੱਲ ਨੂੰ ਵੱਧ ਗਿਆ ਆ। ਹੋ ਸਕਦਾ ਅਗਲੇ 2025 ਦੇ ਵਿੱਚ ਤੁਹਾਨੂੰ ਚਾਈਨਾ ਦਾ ਜਿਹੜਾ ਆ, ਉਹ ਵੀ ਉੱਥੋਂ ਦੀ ਡਿਵੈਲਪਮੈਂਟ ਜਿਹੜੀ ਦਿਖਾ ਲਈਏ ਕਿ ਇੱਕ ਚੌਂਕ ਦੇ ਵਿੱਚ 50 ਤੋਂ 55 ਸੜਕਾਂ ਜਿਹੜੀਆਂ ਐਂਟਰ ਹੁੰਦੀਆਂ ਆ, ਕਿੱਦਾਂ ਉਹਦਾ ਖਿਆਲ ਰੱਖਣਾ ਪੈਂਦਾ ਵੀ ਤੁਸੀਂ ਕਿੱਥੇ ਜਾਣਾ ਆ ਤੇ ਕਿਹੜੇ ਟਰੈਕ ਦੇ ਉੱਤੇ ਤੁਸੀਂ ਚੜ੍ਹਨਾ ਆ। ਉਹ ਵੀ ਆਪਾਂ ਵੀਡੀਓ ਜਿਹੜੀਆਂ ਆ ਅਪਲੋਡ ਕਰਾਂਗੇ ਨਾਲ ਦੀ ਨਾਲ। ਤੇ ਤੁਸੀਂ ਉਹ ਚੈਨਲ ਨੂੰ 13 ਲਾਸਟ ਰਾਈਡ, ਉਹਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਸਾਰੀਆਂ ਵੀਡੀਓ ਜਿਹੜੀਆਂ ਉਹ ਪਹੁੰਚਦੀਆਂ ਰਹਿਣਗੀਆਂ। ਔਰ ਸਾਨੂੰ ਲੱਗਦਾ ਹੈ ਕਿ ਜਿੰਨਾ ਆਨੰਦ ਅਸੀਂ ਇਹਨਾਂ ਜਰਨੀਆਂ ਦਾ ਲੈ ਰਹੇ ਆ, ਓਨਾ ਆਨੰਦ ਤੁਹਾਨੂੰ ਵੀ ਆਵੇਗਾ, ਕਿਉਂਕਿ ਪਹਿਲਾਂ ਆਪਾਂ ਸਟੇਟਸ ਤੇ ਥੋੜ੍ਹੇ ਥੋੜ੍ਹੇ ਵੀਡੀਓ ਜਿਹੜੀਆਂ ਪਾਉਂਦੇ ਆ ਤੇ ਬਹੁਤ ਜਿਹੜੇ ਭੈਣ ਭਰਾ ਆ ਉਹ ਮੈਸੇਜ ਕਰਕੇ ਇਹ ਕਹਿੰਦੇ ਰਹਿੰਦੇ ਆ, ਹੋਰ ਵੀਡੀਓ ਪਾਓ, ਸਾਨੂੰ ਸਿੱਧੀਆਂ ਪਾਓ। ਫਿਰ ਕੱਲੇ ਕੱਲੇ ਨੂੰ ਪਾਉਣੀਆਂ ਔਖੀਆਂ ਹੋ ਜਾਂਦੀਆਂ ਆ, ਕਿਉਂਕਿ ਟਾਈਮ ਓਨਾ ਕੁ ਹੁੰਦਾ ਆਪਣੇ ਕੋਲ। ਇਸ ਕਰਕੇ ਅਸੀਂ ਸਲਾਹ ਕੀਤੀ ਕਿ ਇੱਕ ਚੈਨਲ ਜਿਹੜਾ YouTube ਤੇ ਉਹ ਬਣਾਇਆ ਜਾਵੇ, ਜਿੱਥੇ ਇਹ ਸਾਰਾ ਜਿਹੜਾ ਆ ਵਿਊ। ਹੁਣ ਅਸੀਂ ਬਲਾਚੌਰ ਤੋਂ ਅੱਗੇ ਆ, ਦੇਖੋ ਕਿੰਨਾ ਸੋਹਣਾ ਵਿਊ ਆ ਇੱਥੋਂ ਦਾ। ਤੇ ਗੁਰਦੁਆਰਾ ਟਿੱਬੀ ਸਾਹਿਬ ਤੱਕ ਮੈਨੂੰ ਲੱਗਦਾ ਵੀ ਵਿਊ ਜਿਹੜਾ ਆ ਉਹ ਬਹੁਤ ਵਧੀਆ ਰਹਿਣਾ ਆ। ਤੇ ਆਪਾਂ ਜਾ ਰਹੇ ਆ ਤਕਰੀਬਨ 100 ਦੀ ਸਪੀਡ ਤੇ, ਬਹੁਤ ਵਧੀਆ ਰੋਡ ਆ ਤੇ ਬੜਾ ਆਨੰਦ ਆ ਰਿਹਾ ਆ। ਮੌਸਮ ਵੀ ਜਿਹੜਾ ਉਹ ਬਹੁਤ ਸੁਹਾਵਣਾ ਆ। ਤੇ ਅੱਜ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਸਰਕਲ ਇੰਚਾਰਜ ਵੀਰ ਪਰਮਜੀਤ ਸਿੰਘ ਖਾਲਸਾ ਸੰਧੂ ਚੱਠੇ ਵਾਲੇ ਉਹ ਨੇ। ਇਸ ਤੋਂ ਪਹਿਲਾਂ ਆਪਾਂ ਕਸ਼ਮੀਰ ਦਾ ਇੱਕ ਟੂਰ ਕੱਢਿਆ ਸੀ, ਉਦੋਂ ਸਾਡੇ ਕੋਲ ਚੈਨਲ ਨਹੀਂ ਸੀ, ਕੁਝ ਵੀਡੀਓ ਅਸੀਂ ਬਣਾਈਆਂ ਵੀ ਸੀਗੀਆਂ, ਪਰ ਕੋਈ ਚੈਨਲ ਨਹੀਂ ਸੀਗਾ, ਤਾਂ ਕਰਕੇ ਉਹ ਵੀਡੀਓ ਡਿਲੀਟ ਕਰਤੀਆਂ, ਕਿਉਂਕਿ ਇੰਨੀ ਮੈਮਰੀ ਸਾਂਭਣੀ ਜਿਹੜੀ ਉਹ ਔਖੀ ਹੁੰਦੀ ਆ। ਤੇ ਕਸ਼ਮੀਰ ਵਾਕਿਆ ਦੇਖਣ ਵਾਲਾ ਆ। ਤੁਸੀਂ ਜਿੰਨੇ ਵੀ ਵੀਡੀਓ ਦੇਖ ਰਹੇ ਆ, ਤੁਹਾਨੂੰ ਇਹ ਸਲਾਹ ਦਊਂਗਾ ਕਿ ਹਿਮਾਚਲ ਦੇ ਨਾਲੋਂ ਕਸ਼ਮੀਰ ਜਿਹੜਾ ਆ ਬਹੁਤ ਸੋਹਣਾ ਆ। ਕਸ਼ਮੀਰ ਦੇ ਇੱਕ ਉਹ ਡਲ ਲੇਕ ਆ, ਬਹੁਤ ਸੁੰਦਰ ਨਜ਼ਾਰਾ ਉਹਦਾ। ਤੇ ਸਭ ਤੋਂ ਜਿਹੜਾ ਮੈਨੂੰ ਵਧੀਆ ਲੱਗਾ, ਜਿੱਥੇ ਤੁਸੀਂ ਜਾ ਕੇ ਭੁੱਲ ਹੀ ਜਾਂਦੇ ਆ ਕਿ ਤੁਸੀਂ ਸਵਰਗ ਦੇ ਵਿੱਚ ਆ ਗਏ ਆ ਜਾਂ ਧਰਤੀ ਤੇ ਆ, ਉਹ ਹੈਗਾ ਗੁਲਮਰਗ। ਤੇ ਖੁਸ਼ੀ ਵਾਲੀ ਹੋਰ ਗੱਲ ਆ ਕਿ ਜੇ ਤੁਸੀਂ ਉੱਥੇ ਹੋਟਲ ਲੈਂਦੇ ਆ ਤੇ ਉਹਦਾ ਤੁਹਾਨੂੰ ਰੈਂਟ ਜਿਹੜਾ ਆ ਉਹ ਕਰੀਬ ਪਰ ਨਾਈਟ 10,000 ਜਿਹੜੇ ਆ ਪੇ ਕਰਨੇ ਪੈਂਦੇ ਆ। ਪਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਉੱਥੇ ਗੁਰਦੁਆਰਾ ਸਾਹਿਬ ਵੀ ਇੱਕ ਹੈ ਆ, ਜਿੱਥੇ 13-14 ਰੂਮ ਜਿਹੜੇ ਆ ਉਹਨਾਂ ਨੇ ਬਣਾਏ ਹੋਏ ਆ ਤੇ ਬਹੁਤ ਘੱਟ ਪੈਸਿਆਂ ਦੇ ਵਿੱਚ ਨਾਲੇ ਤਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਵੇਰੇ ਸ਼ਾਮ ਉੱਥੇ ਨਤਮਸਤਕ ਹੋ ਲੈਂਦੇ ਆ ਤੇ ਗੁਰਦੁਆਰੇ ਦੀ ਜਿਹੜੀ ਸਰਾਂ ਆ ਉਹਦੇ ਵਿੱਚੋਂ ਇੰਨਾ ਵਧੀਆ ਵਿਊ ਜਿਹੜਾ ਆ ਨਾ ਸਾਈਡਾਂ ਤੇ ਤੁਹਾਨੂੰ ਦੇਖਣ ਨੂੰ ਮਿਲਦਾ ਕਿ ਕਿਆ ਬਾਤ ਆ। ਬਹੁਤ ਵਧੀਆ ਨਜ਼ਾਰਾ ਆ। ਮੈਂ ਤੁਹਾਨੂੰ ਸਲਾਹ ਦਊਂਗਾ ਕਿ ਤੁਸੀਂ ਜਦੋਂ ਵੀ ਕਿਸੇ ਪਲਾਨ ਕਰੋ ਘੁੰਮਣ ਦਾ, ਤੇ ਸਭ ਤੋਂ ਵਧੀਆ ਜਿਹੜਾ ਹੈਗਾ ਆ ਇੰਡੀਆ ਦੇ ਵਿੱਚ ਮੈਂ ਬਹੁਤ ਸਾਰੀਆਂ ਜਗ੍ਹਾ ਘੁੰਮੀਆਂ ਆ, ਪਰ ਮੈਨੂੰ ਜਿਹੜਾ ਸਭ ਤੋਂ ਵਧੀਆ ਲੱਗਾ ਉਹ ਕਸ਼ਮੀਰ ਲੱਗਾ। ਕਸ਼ਮੀਰ ਦੇ ਵਿੱਚ ਗੁਲਮਰਗ ਜਿਹੜਾ ਉਹ ਲੱਗਾ। ਹੁਣ ਆਪਾਂ ਆ ਗਏ ਆ ਟੋਲ ਪਲਾਜ਼ੇ ਤੇ। ਟੋਲ ਪਲਾਜ਼ੇ ਨੇ ਪੈਸੇ ਚੱਕ ਲਏ ਆਪਣੇ 65 ਰੁਪਈਏ। ਤੇ ਦੇਖੋ, ਸਰਕਾਰ ਕਹਿੰਦੀ ਸੀ ਇਹ ਬੰਦ ਕਰਾ ਦੇਣੇ ਆ। 2018 ਦੇ ਵਿੱਚ ਮੈਂ ਦੁਬਈ ਦੇ ਵਿੱਚ ਗਿਆ ਸੀ। ਉੱਥੇ ਐਮੀਰੇਟ ਰੋਡ ਆ, ਜਿਹੜਾ ਸਭ ਤੋਂ ਵਧੀਆ ਰੋਡ ਆ ਦੁਬਈ ਦਾ। ਉੱਥੇ ਮੇਰਾ ਦੋਸਤ ਆ ਗੁਰਪ੍ਰੀਤ ਸਿੰਘ ਅਕਾਲੀ, ਪਿੰਡ ਖੁਸਰੋਪੁਰ ਤੋਂ। ਅਸੀਂ ਜਦੋਂ ਵੀ ਦੁਬਈ ਜਾਈਏ ਤਾਂ ਉਹਦੇ ਕੋਲ ਹੀ ਰੁਕੀਦਾ ਆ। ਬਹੁਤ ਪਿਆਰ ਕਰਦਾ ਉਹ ਆਪਾਂ ਨੂੰ। ਤਕਰੀਬਨ ਸਾਡੀ ਸਾਰੀ ਫੈਮਿਲੀ ਜਿਹੜੀ ਆ ਉਹ ਦੁਬਈ ਘੁੰਮੀ ਆ ਤੇ ਉਹਨੂੰ ਘੁਮਾਉਣ ਦੇ ਵਿੱਚ ਵੱਡਾ ਯੋਗਦਾਨ ਜਿਹੜਾ ਉਹ ਗੁਰਪ੍ਰੀਤ ਸਿੰਘ ਦਾ ਆ। ਉਹਨੇ ਉਦੋਂ ਮੈਨੂੰ ਦੱਸਿਆ ਸੀ, ਕਹਿੰਦਾ ਇੱਥੇ ਹੁਣ ਇੱਕ ਟੋਲ ਆ, ਆਪਾਂ 120 ਦੀ ਸਪੀਡ ਤੇ ਐਮੀਰੇਟ ਰੋਡ ਤੇ ਜਾ ਰਹੇ ਆ। ਉਦੋਂ ਆਪਣੇ ਫਾਸਟੈਗ ਨਹੀਂ ਆਇਆ ਸੀ ਹਾਲੇ, ਆਪਣੇ ਦੂਜਾ ਪਰਚੀ ਸਿਸਟਮ ਹੀ ਹੁੰਦਾ ਸੀ। ਉਹਨੇ 120 ਦੀ ਸਪੀਡ ਤੇ, ਉਹ ਲੱਗਦਾ ਵੀ ਨਹੀਂਗਾ ਉੱਥੇ ਵੀ ਇਹ ਟੋਲ ਹੈਗਾ ਇੱਥੇ ਕੋਈ। ਉਹ ਵੈਸੇ ਇੱਕ ਬੋਰਡ ਜਿਹਾ ਲੱਗਾ ਉੱਪਰ ਸੜਕ ਦੇ, ਉਹਦੇ ਵਿੱਚ ਦੀ ਜਦੋਂ ਆਪਾਂ ਗੱਡੀ ਲੰਘਾਉਂਦੇ ਆ ਤਾਂ ਆਟੋਮੈਟਿਕ ਜਿੱਦਾਂ ਹੁਣ ਆਪਣੇ ਮੋਬਾਈਲ ਤੇ ਮੈਸੇਜ ਆ ਜਾਂਦਾ ਵੀ ਤੁਹਾਡੇ ਇੰਨੇ ਪੈਸੇ ਕੱਟੇ ਗਏ ਆ, ਤਾਂ ਉਹਦੇ ਮੋਬਾਈਲ ਤੇ ਮੈਸੇਜ ਆ ਗਿਆ। ਮੈਂ ਕਿਹਾ ਵੀ ਇੱਥੇ ਤੁਸੀਂ ਰੁਕੇ ਨਹੀਂ ਵੀ 120 ਦੀ ਸਪੀਡ ਤੇ। ਆਪਾਂ ਨੂੰ ਤਾਂ ਹਾਲੇ ਵੀ ਫਾਸਟੈਗ ਲੱਗ ਵੀ ਗਿਆ ਤਾਂ ਵੀ ਰੁਕਣਾ ਪੈਂਦਾ। ਫਿਰ ਉਹ ਸਕੈਨ ਕਰਦਾ ਆਪਣੇ ਗੱਡੀ ਦੇ ਨੰਬਰ ਨੂੰ, ਤੇ ਉਹ ਤੋਂ ਬਾਅਦ ਦੇ ਵਿੱਚ ਜਿਹੜਾ ਆਪਣੇ ਫਾਸਟੈਗ ਦੇ ਵਿੱਚੋਂ ਪੈਸੇ ਚੱਕ ਲੈਂਦਾ। ਉੱਥੇ ਰੁਕਣਾ ਨਹੀਂ ਪੈਂਦਾ ਤੁਹਾਨੂੰ, ਤੁਸੀਂ 120 ਦੀ ਸਪੀਡ ਤੇ ਲੰਘ ਜਾਓ। ਇੰਨੀ ਤਕਨੀਕ ਵੱਧ ਗਈ ਆ ਕਿ ਤੁਸੀਂ 120 ਦੀ ਸਪੀਡ ਦੇ ਉੱਤੇ ਵੀ ਤੁਹਾਡਾ ਟੋਲ ਜਿਹੜਾ ਆ ਉਹ ਕੱਟਿਆ ਜਾਂਦਾ, ਤੁਹਾਡੇ ਫੋਨ ਤੇ ਮੈਸੇਜ ਆ ਜਾਂਦਾ। ਸੋ ਅੱਜ ਮੌਸਮ ਜਿਹੜਾ ਆ ਉਹ ਬਹੁਤ ਵਧੀਆ ਆ, ਆਨੰਦ ਤੇ ਆ। ਤੇ ਖੁਸ਼ੀ ਦੀ ਗੱਲ ਆ ਵੀ ਨਾਲ ਅੱਜ ਆਪਣੇ ਪਰਮਜੀਤ ਸਿੰਘ ਖਾਲਸਾ ਆ। ਅੱਗੇ ਆਪਾਂ ਬਹੁਤ ਸਾਰੀਆਂ ਜਰਨੀਆਂ ਜਿਹੜੀਆਂ ਕੀਤੀਆਂ ਆ, ਬੜੀ ਟਰੈਵਲ ਕੀਤੀ ਆਪਾਂ। ਤੇ ਇਸ ਵਾਰ ਵੀ ਆਪਾਂ ਜਿਹੜਾ ਆ ਉਹ ਤੁਰਕੀ ਤੁਹਾਨੂੰ ਦਿਖਾਲਾਂਗੇ। ਜਿਹੜੀਆਂ ਨੈਟਫਲਿਕਸ ਤੇ ਬਾਹਲੀਆਂ ਆਪਾਂ ਦੇਖਦੇ ਆ ਉਹ ਸੀਰੀਅਲ ਵਗੈਰਾ ਹਨਾ, ਉਹ ਜ਼ਿਆਦੀਆਂ ਦਾ ਜਿਹੜਾ ਆ ਸ਼ੂਟਿੰਗ ਜਿਹੜੀ ਆ ਉੱਥੇ ਕੀ ਹੋਈ ਹੁੰਦੀ ਆ। ਤੁਰਕੀ ਦੀ ਇੱਕ ਜਗ੍ਹਾ ਆ।
ਅਸੀਂ ਕੋਸ਼ਿਸ਼ ਕਰਨੀ ਐ ਕਿ ਫੇਰ ਉੱਥੇ ਹੀ ਜਿਹੜਾ ਆਪਣਾ ਹੋਟਲ ਆ ਉੱਥੇ ਲਵਾਂਗੇ। ਉਹ ਬਲੂ ਮੌਸਕ ਆ ਉੱਥੇ ਇੱਕ ਬੜੀ ਵਧੀਆ ਜਗ੍ਹਾ ਦੇਖਣ ਵਾਲੀ। ਅੱਗੇ ਤੁਹਾਨੂੰ ਸਟੇਟਸ ਰਾਹੀਂ ਆਪਾਂ ਵਾਲਿਆਂ ਨੂੰ ਦਿਖਾਲੀ ਹੋਈ ਆ ਉਹ। ਉਦੋਂ ਸਾਡੇ ਕੋਲ ਚੈਨਲ ਨਹੀਂ ਸੀਗਾ, ਜੇ ਹੁੰਦਾ ਤੇ ਆਪਾਂ ਤੁਹਾਨੂੰ ਉਹ ਤੁਰਕੀ ਦਾ ਸਾਰਾ ਨਜ਼ਾਰਾ ਜਿਹੜਾ ਸੀ, ਸਮੁੰਦਰ ਦਾ ਕੰਢਾ, ਕਿੰਨਾ ਵਧੀਆ ਉਹ ਮਾਹੌਲ ਆ ਉੱਥੇ। ਤੇ ਜਿਹੜੇ ਮੇਰੇ ਭੈਣ ਭਰਾ ਯੂਰਪ ਜਾਂਦੇ ਰਹਿੰਦੇ ਆ ਜਾਂ ਇੰਗਲੈਂਡ ਜਾਂਦੇ ਆ, ਮੈਂ ਉਹਨਾਂ ਨੂੰ ਵੀ ਇਹ ਸਲਾਹ ਦਊਂਗਾ ਕਿ ਜੇ ਤੁਸੀਂ ਘੁੰਮਣ ਦੇ ਸ਼ੌਕੀਨ ਹੋ ਤੇ ਤੁਰਕੀ ਦਾ ਈ ਵੀਜ਼ਾ ਮਿਲ ਜਾਂਦਾ। ਜਿਨ੍ਹਾਂ ਦੇ ਕੋਲ ਯੂਰਪ ਦਾ ਵੀਜ਼ਾ ਹੋਵੇ, ਉਹਨਾਂ ਨੂੰ ਈ ਵੀਜ਼ਾ ਮਿਲ ਜਾਂਦਾ ਆ ਆਨਲਾਈਨ ਹੀ। ਉਹ ਤੁਰਕੀ ਦਾ ਵੀਜ਼ਾ ਲੈ ਲਓ, ਕਿਉਂਕਿ ਸੇਮ ਉਹ ਹੈ ਯੂਰਪ ਵਰਗਾ ਹੀ ਆ, ਕਿਉਂਕਿ ਯੂਰਪ ਚੋਂ ਹੀ ਨਿਕਲਿਆ ਹੋਇਆ ਉਹ, ਪਰ ਹੈਗਾ ਬਹੁਤ ਸਸਤਾ ਆ। ਜੇ ਆਪਾਂ ਇੱਥੇ ਹੋਟਲ ਲਵਾਂਗੇ ਤੁਰਕੀ ਦੇ ਵਿੱਚ, ਪਿਛਲੇ ਸਾਲ ਸਤੰਬਰ ਦੇ ਵਿੱਚ 2023 ਚ ਆਪਾਂ ਗਏ ਸੀ, ਉਦੋਂ ਤਿੰਨ ਰਾਤਾਂ ਦਾ ਆਪਾਂ ਲਿਆ ਸੀਗਾ ਵਿਦ ਬ੍ਰੇਕਫਾਸਟ ਤੇ ਤਕਰੀਬਨ 10,000 ਰੁਪਏ ਦਾ। ਜੇ ਆਪਾਂ ਪੈਰਿਸ ਦੇ ਵਿੱਚ ਅਸੀਂ ਤਿੰਨ ਰਾਤਾਂ ਲਈ ਲਿਆ ਸੀ, 2022 ਦੇ ਵਿੱਚ ਪੈਰਿਸ ਗਏ ਸੀ, ਆਪਾਂ ਨੂੰ ਉੱਥੇ ਆਪਣੇ ਸਰਦਾਰ ਨਰਿੰਦਰ ਸਿੰਘ ਫਰਾਂਸ ਸਰਪੰਚ ਸਾਹਿਬ, ਉਹਨਾਂ ਦੇ ਬੇਟੇ ਤਲਵਿੰਦਰ ਸਿੰਘ ਤੇ ਗੁਰਿੰਦਰ ਸਿੰਘ, ਉਹਨਾਂ ਨੇ ਆਪਾਂ ਨੂੰ ਸਾਰਾ ਪੈਰਿਸ ਜਿਹੜਾ ਐਫਲ ਟਾਵਰ, ਡਿਜ਼ਨੀਲੈਂਡ ਵਗੈਰਾ ਜਾਂ ਉੱਥੋਂ ਦੀਆਂ ਉਹ ਜਿਹੜੀ ਲੋਕਲ ਹੈਗੀ ਹੈ ਵਿੱਚ ਜਗ੍ਹਾ, ਉਹ ਵੀ ਆਪਾਂ ਤਾਂ ਮਿਸ ਕਰ ਗਏ ਕਿ ਆਪਣੇ ਕੋਲ ਚੈਨਲ ਨਹੀਂ ਸੀ। ਜੇ ਚੈਨਲ ਹੁੰਦਾ ਤੇ ਆਪਾਂ ਉਹ ਸਾਰੀਆਂ ਵੀਡੀਓ ਜਿਹੜੀਆਂ ਜ਼ਰੂਰ ਉੱਤੇ ਅਪਲੋਡ ਕਰਦੇ। ਸੋ ਉਹਨਾਂ ਨੇ ਆਪਾਂ ਨੂੰ ਉਹ ਪੈਰਿਸ ਘੁਮਾਇਆ ਸੀਗਾ ਤੇ ਪੈਰਿਸ 'ਚ ਅਸੀਂ ਹੋਟਲ ਪਹਿਲਾਂ ਇੱਥੋਂ ਬੁੱਕ ਕੀਤਾ ਸੀ ਇੰਡੀਆ ਤੋਂ ਹੀ, 45,000 ਰੁਪਏ ਦਾ ਉਹ ਹੋਟਲ ਸੀਗਾ ਤਿੰਨ ਰਾਤਾਂ ਦਾ, ਜਦ ਕਿ ਤੁਰਕੀ ਦੇ ਵਿੱਚ ਤੁਸੀਂ ਤਿੰਨ ਰਾਤਾਂ ਲਈ ਲੈਂਦੇ ਆ ਤਾਂ 10,000 ਦਾ ਹੈ। ਸੇਮ ਹੀ ਆ, ਉਹੀ ਮਾਹੌਲ ਹੁੰਦਾ ਆ, ਉਹੀ ਵੈਦਰ ਹੁੰਦਾ ਸੇਮ, ਉਦਾਂ ਦੇ ਹੀ ਲੋਕ ਹੁੰਦੇ ਆ, ਉਦਾਂ ਦੀ ਸਾਫ਼ ਸਫਾਈ ਹੁੰਦੀ ਆ ਯੂਰਪ ਵਰਗੀ ਸੇਮ ਹੀ, ਤੇ ਹੈ ਬਹੁਤ ਸਸਤਾ ਆ। ਜੇ ਤੁਸੀਂ ਕੁਝ ਖਰੀਦੋ ਫਰੋਖਤ ਵੀ ਕਰਨਾ ਚਾਹੋ ਉੱਥੋਂ, ਸ਼ਾਪਿੰਗ ਵਗੈਰਾ ਕਰਨਾ ਚਾਹੋ, ਤੇ ਉਹ ਵੀ ਅਸੀਂ ਪਿਛਲੀ ਵਾਰ ਸ਼ਾਪਿੰਗ ਜਿਹੜੀ ਆ ਉਹ ਉੱਥੋਂ ਹੀ ਕੀਤੀ ਸੀ। ਇੰਡੀਆ ਤੋਂ ਥੋੜ੍ਹਾ ਜਿਹਾ ਰੇਟ ਜਿਹੜਾ ਡਿਫਰੈਂਟ ਆ ਉਹਦਾ, ਪਰ ਕੁਆਲਿਟੀ ਵੀ ਵਧੀਆ ਮਿਲ ਜਾਂਦੀ ਤੁਹਾਨੂੰ ਉੱਥੋਂ, ਰੇਟ ਵੀ ਵਧੀਆ ਮਿਲ ਜਾਂਦੇ ਆ। ਉਹ ਤੁਹਾਨੂੰ 15 ਅਕਤੂਬਰ ਤੱਕ ਅਸੀਂ ਵੀਡੀਓ ਜਿਹੜੀਆਂ ਆ ਇਸ ਚੈਨਲ ਤੇ ਤੁਰਕੀ ਦੀਆਂ ਅਪਲੋਡ ਕਰਾਂਗੇ। ਤੇ ਤੁਸੀਂ ਜੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, 13, ਲਾਸਟ ਰਾਈਡ ਚੈਨਲ ਦਾ ਨਾਂ ਰੱਖਿਆ ਆ। ਆਉਣ ਵਾਲੇ ਸਮੇਂ 'ਚ ਹੋਇਆ ਤੇ ਆਪਾਂ ਇਹਦਾ ਨਾਂ Pendu ਟਰੈਵਲਰ ਵੀ ਕਰਾਂਗੇ, ਚੇਂਜ ਕਰਨਾ ਹੋਇਆ ਜੇ ਤਾਂ। ਸੋ ਅਸੀਂ ਚਾਹੁੰਦੇ ਆ ਵੀ ਜਿੰਨਾ ਕੁ ਆਪਾਂ ਨੂੰ, ਸਾਡੇ ਤਾਂ ਹੁਣ ਪੈਰ ਚੱਕਰ ਲੱਗਾ ਹਨਾ, ਵੀ ਆਪਾਂ ਘੁੰਮਦੇ ਹੀ ਰਹਿਣਾ ਆ, ਟਿਕਣਾ ਹੀ ਨਹੀਂ। ਚਲੋ ਮਹਾਰਾਜ ਨੇ ਇਹ ਬੜੀ ਕਿਰਪਾ ਕੀਤੀ ਆ, ਅੱਧਾ ਪਾਸਪੋਰਟ ਜਿਹੜਾ ਆ ਉਹ ਵੀਜ਼ਿਆਂ ਨਾਲ ਭਰਤਾ ਆ। ਉਹਦੇ ਲਈ ਸਪੈਸ਼ਲ thanks ਆਪਾਂ ਕਰਦੇ ਆ ਸੰਘਾ ਫਲਾਈਟ ਸੈਂਟਰ, ਸਰਦਾਰ ਮਿਹਰਬਾਨ ਸਿੰਘ ਜੀ ਸੰਘਾ, ਜਿਨ੍ਹਾਂ ਦੀ ਬਦੌਲਤ ਆਪਾਂ ਬਹੁਤ ਸਾਰੇ ਕੰਟਰੀਆਂ ਦੇ ਜਿਹੜੇ ਵੀਜ਼ੇ ਲਏ ਆ। ਤੁਸੀਂ ਵੀ ਅਗਰ ਕੋਈ ਪਲਾਨ ਕਰਨਾ ਆ ਤੇ ਤੁਸੀਂ ਉਹਨਾਂ ਦੀ ਸਲਾਹ ਜਿਹੜੀ ਆ ਜ਼ਰੂਰ ਲਵੋ। ਬਹੁਤ ਵਧੀਆ ਕੰਸਲਟੈਂਟ ਨੇ ਉਹ। ਅੱਜ ਤੱਕ ਮੈਂ ਆਪਣੇ ਹੋਰ ਦੋਸਤਾਂ ਮਿੱਤਰਾਂ ਦੇ ਬੜਿਆਂ ਦੇ ਜਿਹੜੇ ਵੀਜ਼ੇ ਆ, ਬਹੁਤ ਸਸਤੀਆਂ ਟਿਕਟਾਂ ਜਿਹੜੀਆਂ ਆ, ਉਹ ਉਹਨਾਂ ਦੇ ਕੋਲੋਂ ਦਵਾਈਆਂ ਆ। ਇਹ ਵੀ ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਵੀ ਅੱਗੇ ਤੋਂ ਤੁਸੀਂ ਵੀ ਕਿਤੇ ਦੁਬਈ ਪੈਕੇਜ ਲੈਣਾ ਹੋਵੇ ਜਾਂ ਕੋਈ ਯੂਰਪ ਦਾ ਵੀਜ਼ਾ ਲੈਣਾ ਹੋਵੇ ਤੇ ਉਹਨਾਂ ਨਾਲ ਜ਼ਰੂਰ ਸੰਪਰਕ ਕਰਿਓ। Sangha Flight Centre, near bus stand, Jalandhar, ਤੇ ਬੜੀ ਵਧੀਆ ਸਰਵਿਸ ਆ ਉਹਨਾਂ ਦੀ। ਸੋ ਅੱਜ ਆਪਾਂ ਕੋਸ਼ਿਸ਼ ਕਰਾਂਗੇ ਕੁਫਰੀ ਦੇ ਕੁਝ ਪਿੰਡ, ਉੱਥੋਂ ਦੇ ਲੋਕਾਂ ਦਾ ਰਹਿਣ ਸਹਿਣ ਵੀ ਤੁਹਾਨੂੰ ਦਿਖਾ ਲਈਏ, ਪਰ ਸਮਾਂ ਥੋੜਾ ਹੋਣ ਕਰਕੇ, ਕਿਉਂਕਿ ਸਾਡਾ ਸਪੈਰੋਥੈਰੇਪੀ ਤੇ ਸਮਾਰਟ ਟੱਚ ਹੀਲਿੰਗ ਜਿਹੜੀ ਆ, ਇਹਦਾ ਅਸੀਂ ਉੱਥੇ ਇੱਕ ਕੈਂਪ ਲਗਾਉਣ ਜਾ ਰਹੇ ਹਾਂ 2 ਦਿਨ ਦਾ। ਤੇ ਕੈਂਪ ਦਾ ਵੀ ਤੁਹਾਨੂੰ ਜਿਹੜਾ ਆ ਉਹ ਵੀ ਦਿਖਾ ਲਾਂਗੇ। ਤੁਸੀਂ ਸਾਡੇ ਸਟੇਟਸ ਦੇ ਉੱਤੇ ਜਾਂ ਸਾਡੇ ਜਿਹੜਾ ਦੂਜਾ ਇੱਕ ਬਣਿਆ group Sparrow Therapy WhatsApp group, YouTube channel, Instagram Mind Healing ਦੇ ਨਾਂ ਤੇ ਹੈਗਾ ਆ, ਮਾਈਂਡ ਹੀਲਰ 84, ਤੇ ਫੇਸਬੁੱਕ ਤੇ ਵੀ ਆਪਣਾ ਜਿਹੜਾ ਹੈਗਾ ਆ ਉਹ ਸਿਮਰਨ ਸੋਲਰ ਐਨਰਜੀ। ਇਹਨਾਂ ਸਾਰਿਆਂ ਤੇ ਵੀਡੀਓ ਆਪਾਂ ਪਾ ਕੇ ਲੋਕਾਂ ਨੂੰ, ਸਾਇੰਸ ਬਹੁਤ ਅੱਗੇ ਵੱਧ ਗਈ ਆ, ਬਹੁਤ ਸਾਰਾ ਇਲਾਜ ਜਿਹੜਾ ਆ ਉਹ ਬਿਨਾਂ ਦਵਾਈਆਂ ਤੋਂ ਹੋ ਸਕਦਾ ਆ। ਕੌਨਸ਼ੀਅਸ ਮਾਈਂਡ, ਸਬ ਕੌਨਸ਼ੀਅਸ ਮਾਈਂਡ, ਇਹਨਾਂ ਬਾਰੇ ਬਰੀਕੀ ਦੇ ਵਿੱਚ ਜਾਣਕਾਰੀ ਜਿਹੜੀ ਆ ਆਪਾਂ ਅੱਗੇ ਵੀਡੀਓ ਦੇ ਵਿੱਚ ਦੇ ਚੁੱਕੇ ਆ। ਉਹ ਵੀਡੀਓ ਵੀ ਆਪਾਂ ਇਹਨਾਂ ਚੈਨਲਾਂ ਦੇ ਉੱਤੇ ਅਪਲੋਡ ਕਰ ਦਾਂਗੇ। ਕੁਝ ਵੀਡੀਓ ਜਿਹੜੀਆਂ ਅੱਗੇ ਉਹਨਾਂ ਚੈਨਲਾਂ ਦੇ ਉੱਤੇ ਆਪਾਂ ਅਪਲੋਡ ਕੀਤੀਆਂ ਹੋਈਆਂ ਤੇ ਬਹੁਤ ਸੋਹਣਾ ਵਿਊ ਆ।
ਤੇ ਆਪਾਂ ਸਵੇਰੇ 10 ਵਜੇ ਚੱਲੇ ਸੀ ਖੁਸਰੋਪੁਰ ਤੋਂ, ਫਿਰ ਸੰਧੂ ਚੱਠੇ ਤੋਂ ਪਰਮਜੀਤ ਸਿੰਘ ਖਾਲਸਾ ਨੂੰ ਲਿਆ ਤੇ ਅਗਲਾ ਟੂਰ ਜਿਹੜਾ ਸਾਡਾ ਹੈਗਾ ਆ, ਉਹ ਤੁਰਕੀ ਤੋਂ ਨੀਦਰਲੈਂਡ ਆ। ਨੀਦਰਲੈਂਡ 'ਚ ਵੀ ਸਾਡਾ ਇੱਕ ਪੁਰਾਣਾ ਦੋਸਤ ਆ ਚਰਨਜੀਤ ਸਿੰਘ, ਜਿਹਦੇ ਬ੍ਰਾਂਡ ਨੇਮ ਕੱਪੜੇ ਆ CJ style, ਉਹਦੀ ਆਪਣੀ ਕੰਪਨੀ ਆ। ਐਮਸਟਰਡਮ ਕੈਪੀਟਲ ਸਿਟੀ ਆ ਜਿਹੜੀ ਨੀਦਰਲੈਂਡ ਦੀ, ਉਹਦੇ ਵਿੱਚ ਉਹਦੇ ਵੱਡੇ ਦੋ ਸ਼ੋਰੂਮ ਆ। ਸ਼ਾਇਦ ਅੱਗੇ ਵੀਡੀਓ ਤੁਹਾਨੂੰ ਸਟੇਟਸ ਰਾਹੀਂ ਤੁਸੀਂ ਉਹ ਦੇਖੀਆਂ ਹੀ ਹੋਣਗੀਆਂ। ਤੇ ਡੈਨ ਹਾਗ ਸ਼ਹਿਰ ਦੇ ਵਿੱਚ ਉਹਦੀ ਰਿਹਾਇਸ਼ ਆ, ਬਿਲਕੁਲ ਨਦੀ ਦੇ ਕਿਨਾਰੇ ਦੇ ਉੱਪਰ। ਉੱਥੋਂ ਦੇ ਲੋਕਾਂ ਦੀ ਇੱਕ ਇਹ ਬੜੀ ਖਾਸੀਅਤ ਆ ਕਿ ਉਹ ਕੁਦਰਤ ਨੂੰ ਬੜਾ ਪਿਆਰ ਕਰਦੇ ਆ। ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਨਦੀਆਂ ਉਹਨਾਂ ਨੇ ਕੱਢੀਆਂ ਹੋਈਆਂ ਤੇ ਨਦੀਆਂ ਦੇ ਵਿੱਚ ਘਰ ਬਣਾਏ ਹੋਏ ਆ ਤੇ ਹਰ ਇੱਕ ਸਹੂਲਤ ਜਿਹੜੀ ਆ, ਬਿਜਲੀ ਦੀ, ਗੈਸ ਦੀ, ਵਾਈਫਾਈ ਦੀ, ਕੇਬਲ ਦੀ, ਤਕਰੀਬਨ ਹਰ ਸਹੂਲਤ ਜਿਹੜੀ ਆ ਉਹ ਜਿਹੜੇ ਨਦੀ ਦੇ ਵਿੱਚ ਘਰ ਬਣੇ ਹੋਏ ਆ ਤੇ ਉਹਦੇ ਵਿੱਚ ਤੁਸੀਂ ਉਹ ਕਰਨਾ ਆ, ਕਿਸ਼ਤੀਆਂ ਵਗੈਰਾ ਛੋਟੀਆਂ ਜਿਹੜੀਆਂ ਉਹ ਦਿੱਤੀਆਂ ਹੋਈਆਂ ਆ। ਤੇ ਬਹੁਤ ਵਧੀਆ, ਯਾਨੀ ਕਿ ਉਹ ਵੀ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਆ। ਤੇ ਆਪਾਂ ਇਸੇ ਚੈਨਲ ਦੇ ਉੱਤੇ ਐਤਕੀਂ ਵੀਡੀਓ ਜਿਹੜੀਆਂ ਬਹੁਤ ਸਾਰੀਆਂ ਅਪਲੋਡ ਕਰਾਂਗੇ ਤੇ ਤੁਹਾਨੂੰ ਮੈਨੂੰ ਲੱਗਦਾ ਵੀ ਬਹੁਤ ਆਨੰਦ ਆਊਗਾ, ਕਿਉਂਕਿ ਅੱਗੇ ਤੁਸੀਂ ਮੇਰੇ ਸਟੇਟਸ ਜਿਹੜੇ ਆ ਉਹ ਦੇਖਦੇ ਆ। ਆਪਾਂ ਤਕਰੀਬਨ ਉਨੀ ਕੁ ਚੀਜ਼ ਪਾਈਦੀ ਆ ਜਿੰਨੀ ਕੁ ਦੀ ਲੋਕਾਂ ਨੂੰ ਲੋੜ ਹੋਵੇ, ਹਨਾ। ਮੇਰੇ ਸਟੇਟਸ ਤੇ 24 ਘੰਟਿਆਂ ਦੇ ਵਿਊ ਜਿਹੜੇ ਆ ਉਹ 200 ਤੋਂ ਪਲੱਸ ਹੁੰਦੇ ਆ। ਤੇ ਕਿਉਂਕਿ ਤੁਸੀਂ ਸਾਰੇ ਦੇਖਦੇ ਹੋ, ਆਪਾਂ ਜਿਹੜਾ ਇਹ ਨਵਾਂ ਇਲਾਜ ਸ਼ੁਰੂ ਕੀਤਾ ਸਪੈਰੋਥੈਰੇਪੀ ਵਾਲਾ, ਮੈਨੂੰ ਲੱਗਦਾ ਆਪਾਂ ਰੋਪੜ ਦੇ ਬਿਲਕੁਲ ਨੇੜੇ ਆ ਗਏ ਆ। ਤੇ ਇੱਥੇ ਗੁਰਦੁਆਰਾ ਟਿੱਬੀ ਸਾਹਿਬ, ਆਪਾਂ ਉਹਦੇ ਦਰਸ਼ਨ ਕਰਾਂਗੇ। ਹਾਲੇ ਨਾ ਕਰ, ਇੱਧਰ ਠੇਕਾ ਸ਼ਰਾਬ ਦੇਸੀ ਲਿਖਿਆ ਮੂਹਰੇ। ਤੇ ਗੁਰਦੁਆਰਾ ਟਿੱਬੀ ਸਾਹਿਬ ਤੋਂ ਆਪਾਂ ਨਾਲੇ ਪ੍ਰਸ਼ਾਦਾ ਛਕਾਂਗੇ, ਨਾਲੇ ਦਰਸ਼ਨ ਕਰਾਂਗੇ।
ਕਿੰਨਾ ਕੁ ਸਫ਼ਰ ਰਹਿ ਗਿਆ ਗੁਰਦੁਆਰਾ ਸਾਹਿਬ?
ਸਫ਼ਰ ਥੋੜ੍ਹਾ ਹੀ ਰਹਿ ਗਿਆ ਮੈਨੂੰ ਲੱਗਦਾ, 4-5 ਕਿਲੋਮੀਟਰ ਦਾ ਹੀ ਹੈ। ਤੇ ਪਾਣੀ ਆਪਾਂ ਥੋੜ੍ਹਾ ਥੋੜ੍ਹਾ ਪੀ ਲਈਏ, ਹਨਾ।
ਪਾਣੀ ਹੈਗਾ ਆਪਣੇ ਕੋਲ।
ਕਿਉਂਕਿ ਮੈਂ ਕਾਫੀ ਸਮੇਂ ਦਾ ਲਗਾਤਾਰ ਹੀ ਬੁਲਾਰਾ ਕਰੀ ਜਾ ਰਿਹਾ, ਮੈਨੂੰ ਯਾਦ ਹੀ ਨਹੀਂ ਰਿਹਾ। ਤੇ ਚਲੋ ਸਟਾਪ ਕਰ ਲਓ।